ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਸਵਾਗਤ ਆ ਤੁਹਾਡਾ ਇੱਕ ਹੋਰ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਮਿਆਨੀ ਵਾਲੀ ਨਿੱਕਰ ਕੱਟਣ ਦਾ ਸੌਖਾ ਤਰੀਕਾ, ਵੀ ਮਿਆਨੀ ਵਾਲੀ ਨਿੱਕਰ ਕਿਵੇਂ ਕੱਟੀ ਜਾਂਦੀ ਆ, ਵੀ ਕਿੰਨੀ ਮਿਆਨੀ ਰੱਖਣੀ ਹੈ, ਕਿੰਨੀ ਲੰਬਾਈ ਰੱਖਣੀ ਹੈ ਨਿੱਕਰ ਦੀ ਤੇ ਕਿੰਨੇ ਪੱਟ ਰੱਖਣੇ ਆ। ਆਜੋ ਸ਼ੁਰੂ ਕਰਦੇ ਆ ਆਪਾਂ ਅੱਜ ਦੀ ਵੀਡੀਓ। ਪਰ ਨਾਪ ਤੁਹਾਡਾ ਸਕਰੀਨ ਤੇ ਆ, ਲੈਂਥ ਹੈਗੀ ਆ ਜੀ 15.5 ਇੰਚ ਤੇ ਆਪਾਂ ਪੱਟ ਰੱਖਣੇ ਇਹਦੇ 29 ਇੰਚ। ਆਜੋ ਸ਼ੁਰੂ ਕਰਦੇ ਆ ਆਪਾਂ ਅੱਜ ਦੀ ਵੀਡੀਓ। ਆਹ ਹੈਗਾ ਜੀ ਕੱਪੜਾ ਆਪਣਾ 1 ਮੀਟਰ, ਨਿੱਕਰ ਨੂੰ 1 ਮੀਟਰ ਕੱਪੜਾ ਲੱਗਦਾ ਵਾ। ਇਹਨੂੰ ਆਪਾਂ ਪਹਿਲਾਂ ਇਸ ਤਰ੍ਹਾਂ ਫੋਲਡ ਕਰਕੇ ਰੱਖਣਾ ਜੀ ਡਬਲ। ਬਹੁਤ ਵਧੀਆ ਤੇ ਸੌਖੇ ਤਰੀਕੇ ਨਾਲ ਤੁਹਾਨੂੰ ਅੱਜ ਕਟਿੰਗ ਦੱਸ ਕੇ ਜਾਵਾਂਗੇ ਨਿੱਕਰ ਦੀ। ਜੋ ਇਸ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਠੀਕ ਆ ਜੀ। ਪੱਟ ਇਹਦੇ ਹੈਗੇ ਆ ਜੀ 29 ਇੰਚ। ਜਿੰਨੇ ਪੱਟ ਨੇ ਆਪਾਂ 1.5 ਇੰਚ ਵੱਧ ਰੱਖਣਾ ਹੁੰਦਾ ਜੀ। 1.5 ਇੰਚ ਆਪਣਾ ਵੱਧ ਗਿਆ, 30.5 ਇੰਚ। ਆਪਾਂ ਇੱਥੋਂ 30.5 ਇੰਚ ਦਾ ਨਿਸ਼ਾਨ ਲਾਉਣਾ ਜੀ ਪੱਟਾਂ ਦਾ। 15.25 ਹੋ ਗਿਆ ਜੀ ਆਪਣਾ। ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਇੱਧਰੋਂ ਲਾ ਲੈਣਾ ਨਿਸ਼ਾਨ। 2 ਇੰਚ ਆਪਾਂ ਇੱਥੋਂ ਨੇਫੇ ਦਾ ਰੱਖਣਾ ਜੀ, ਤੇ ਇਲਾਸਟਿਕ ਆਪਣਾ ਪੈਣਾ ਜੀ। 15.5 ਇੰਚ ਆਪਣੀ ਲੰਬਾਈ ਆ ਤੇ 1.5 ਇੰਚ ਆਪਾਂ ਨੀਚੇ ਫੋਲਡ ਕਰਨਾ। ਇਹਦੇ ਆਪਾਂ ਖਿੱਚਾਂਗੇ ਲੰਬੇ ਨਿਸ਼ਾਨ ਤਾਂ ਕਿ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਦਿਸ ਸਕੇ। ਠੀਕ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ। ਇਸੇ ਤਰ੍ਹਾਂ ਹੀ ਆਪਾਂ ਇੱਥੋਂ ਲੰਬੇ ਨਿਸ਼ਾਨ ਖਿੱਚਣੇ ਆ। ਆਹ ਦੇਖ ਲਓ। ਠੀਕ ਹੈ ਜੀ। ਆਹ ਹੋ ਗਈ ਆਪਣੀ ਨਿੱਕਰ ਦੇ ਨਿਸ਼ਾਨ ਲੱਗ ਚੁੱਕੇ ਨੇ। ਕੱਟਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਮਿਣੋ। ਆਹ ਆਪਣਾ ਹੋ ਗਿਆ ਜੀ 2 ਇੰਚ ਦਾ ਨੇਫਾ, ਲੈਂਥ ਹੋ ਗਈ ਆਪਣੀ 15.5 ਇੰਚ ਤੇ 1.5 ਇੰਚ ਦੀ ਹੋ ਗਈ ਆਪਣੀ ਨੀਚੇ ਫੋਲਡਿੰਗ। ਠੀਕ ਹੈ ਜੀ। ਹੁਣ ਆਪਾਂ ਕਰਾਂਗੇ ਕਟਿੰਗ। ਇੰਨਾ ਕੁ ਸੌਖਾ ਤਰੀਕਾ ਜੀ ਇਹ, ਤੁਸੀਂ ਬਹੁਤ ਆਸਾਨੀ ਦੇ ਨਾਲ ਘਰੇ ਬਹਿ ਕੇ ਆਪਣੀ ਨਿੱਕਰ ਤਿਆਰ ਕਰ ਸਕਦੇ ਹੋ। ਠੀਕ, ਜਿਹੜੀ ਇੱਧਰਲੇ ਪਾਸਿਓਂ ਆ ਇਹ ਵੀ ਤੁਸੀਂ ਕਟਿੰਗ ਕਰਨੀ ਹੈ। ਠੀਕ ਹੈ ਜੀ। ਇਸ ਤਰ੍ਹਾਂ ਤੇ ਹੁਣ ਆਪਾਂ ਜੀ ਕੱਟਾਂਗੇ ਨਿੱਕਰ ਦੀਆਂ ਮਿਆਨੀਆਂ। ਮਿਆਨੀਆਂ ਹੁੰਦੀਆਂ 10 ਇੰਚ ਦੀ ਲੈਂਥ ਰੱਖਣੀ ਹੁੰਦੀ ਹੈ ਜੀ ਮਿਆਨੀ ਦੀ। ਆਪਾਂ ਚੌੜਾਈ ਰੱਖਣੀ ਆ 7 ਜਾਂ 7.5 ਇੰਚ। ਠੀਕ ਹੈ ਜੀ। ਆ ਦੇਖ ਸਕਦੇ ਹੋ, ਇੱਥੋਂ ਰੱਖਣਾ ਆਪਾਂ 3.5 ਇੰਚ। ਠੀਕ ਹੈ ਜੀ।
ਆਹ ਹੋ ਗਈ ਆਪਣੀਆਂ ਮਿਆਨੀਆਂ। ਇਹ ਮਿਆਨੀਆਂ ਤੁਹਾਨੂੰ ਦੱਸਦੇ ਆ ਜੀ, ਆਪਣੀ ਇੱਥੇ ਅਟੈਚ ਹੋ ਜਾਣੀਆਂ ਨੇ। ਇਹ ਮਿਆਨੀ ਆਪਣੀ ਇੱਥੇ ਅਟੈਚ ਹੋ ਜਾਣੀ ਆ ਜੀ, ਠੀਕ ਆ। ਤੇ ਬਣੀ ਹੋਈ ਵੀਡੀਓ ਆਪਾਂ ਜੋ ਨਿੱਕਰ ਸਟਿਚਿੰਗ ਕਰਨੀ ਆ, ਉਹਦੀ ਆਪਾਂ ਵੀਡੀਓ ਅਗਲੀ ਵਾਰੀ ਪਾਵਾਂਗੇ। ਜੋ ਦੇਖਣਾ ਚਾਹੁੰਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹ ਸੀਗੀ ਆਪਣੀ ਅੱਜ ਦੀ ਨਿੱਕਰ ਦੀ ਕਟਿੰਗ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਇਓ ਜੀ। Thank you.